ਪੰਜਾਬ ਕਾਂਗਰਸ ਸੰਘਰਸ਼ ਦੇ ਰਾਹ ਤੇ ਪਏ ਕਿਸਾਨਾਂ ਦੇ ਹੱਕ ਵਿੱਚ ਨਿਤਰਨ ਦਾ ਐਲਾਨ ਕੀਤਾ ਹੈ। ਕਾਂਗਰਸ ਵੱਲੋਂ ਅੱਜ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕਿਸਾਨ ਬਚਾਓ ਟਰੈਕਟਰ ਮਾਰਚ ਕੱਢੇ ਜਾਣ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਸੰਬੰਧ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਕਾਂਗਰਸ ਪਾਰਟੀ ਵੱਲੋਂ ਕਾਂਗਰਸ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਨੇ ਜਿਹੜਾ ਹੈ ਆਪਣੀ ਰਹਿਨੁਮਾਈ ਹੇਠ ਬੱਸੀ ਪਠਾਣਾ ਦੀ ਦਾਣਾ ਮੰਡੀ ਤੋਂ ਸੈਂਕੜਾਂ ਅ, ਦੇ ਹਿਸਾਬ ਨਾਲ ਜਿਹੜੇ ਟਰੈਕਟਰ ਨੇ, ਉਹਨਾਂ ਤੇ ਕਾਂਗਰਸੀ ਝੰਡੇ ਅਤੇ ਕਿਸਾਨੀ ਝੰਡੇ ਲਗਾ ਕੇ ਕਿਸਾਨ ਬਚਾਓ ਟਰੈਕਟਰ ਮਾਰਚ ਕੱਢਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਬਕਾ ਹਲਕਾ ਵਿਧਾਇਕ ਅਤੇ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਮੋਦੀ ਸਰਕਾਰ ਨੇ ਦਸ ਸਾਲਾਂ ਦੇ ਵਿੱਚ ਕਿਸਾਨਾਂ ਨਾਲ ਲਗਾਤਾਰ ਧੱਕਾ ਕੀਤਾ ਹੈ ਤੇ ਕਿਸਾਨਾਂ ਨੂੰ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਜਿਹੜਾ ਹੈ ਉਹਨਾਂ ਦੀਆਂ ਉਹ ਪੂਰਾ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਐਮਐਸਪੀ ਗਾਰੰਟੀ ਕਾਨੂੰਨ ਲਾਗੂ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਵੱਲੋਂ ਵੱਖਰੇ ਵੱਖਰੇ ਕਾਨੂੰਨ ਬਣਾ ਕੇ ਕਿਸਾਨਾਂ ਅਤੇ ਵਪਾਰੀਆਂ ਨੂੰ ਤੰਗ ਕੀਤਾ ਜਾ ਰਿਹਾ ਹੈ। ਇਸ ਦੇ ਸੰਬੰਧ ਵਿੱਚ ਅੱਜ ਪਾਰਟੀ ਹਾਈ ਕਮਾਂਡ ਅਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਪੰਜਾਬ ਭਰ ਦੇ ਸਾਰੇ ਜ਼ਿਲ੍ਹਿਆਂ ਅਤੇ ਹਲਕਿਆਂ ਵਿੱਚ ਅੱਜ ਕੀਤੇ ਗਏ ਐਲਾਨ ਮੁਤਾਬਿਕ ਰੋਸ ਵਜੋਂ ਕਿਸਾਨ ਬਚਾਓ ਟਰੈਕਟਰ ਮਾਰਚ ਕੱਢਿਆ ਗਿਆ। ਜਦੋਂ ਤੱਕ ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤੀ ਜਾਂਦੀ, ਉਦੋਂ ਤੱਕ ਕਿਸਾਨਾਂ ਦੇ ਹੱਕ ਵਿੱਚ ਕਾਂਗਰਸ ਪਾਰਟੀ ਅਤੇ ਲੀਡਰਾਂ ਵੱਲੋਂ ਸੰਘਰਸ਼ ਜਾਰੀ ਰਹਿਣਗੇ, ਕਿਉਂਕਿ ਸਿੰਘੂ ਅਤੇ ਖਨੌਰੀ ਬਾਰਡਰ ਤੇ ਲੱਗੇ ਕਿਸਾਨੀ ਮੋਰਚੇ ਦੌਰਾਨ ਕਈ ਕਿਸਾਨ ਭਰਾਵਾਂ ਦੀ ਮੌਤ ਵੀ ਹੋਈ ਹੈ। ਉਹਨਾਂ ਦੀ ਉਚਿਤ ਇਨਕੁਆਇਰੀ ਕਰਾ ਕੇ ਬਣਦੀ ਕਾਰਵਾਈ ਕੀਤੀ ਜਾਵੇ ਕਿ ਸ਼ੁਭਕਰਨ ਸਿੰਘ ਦੀ ਸੰਘਰਸ਼ ਦੌਰਾਨ ਪੁਲਿਸ ਵੱਲੋਂ ਚਲਾਈ ਗੋਲੀ ਕਾਰਨ ਮੌਤ ਹੋਈ ਸੀ, ਉਸ ਨੂੰ ਵੀ ਹਾਲੇ ਤੱਕ ਕੋਈ ਇਨਸਾਫ ਜਿਹੜਾ ਹੈ ਉਹ ਨਹੀਂ ਮਿਲਿਆ ਹੈ। ਦੂਜੇ ਪਾਸੇ ਕੇਂਦਰ ਸਰਕਾਰ ਦੀ ਮਾੜੀ ਨੀਤੀ ਕਾਰਨ ਨੌਜਵਾਨ ਅਤੇ ਕਿਸਾਨਾਂ ਵੱਲੋਂ ਪੰਜਾਬ ਹਰਿਆਣਾ ਬਾਰਡਰ ਦੇ ਸੰਘਰਸ਼ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਉਦੋਂ ਤੱਕ ਕਾਂਗਰਸ ਪਾਰਟੀ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਸੰਘਰਸ਼ ਜਿਹੜਾ ਹੈ ਉਹ ਜਾਰੀ ਰਹੇਗਾ। ਤੇ ਆਓ ਦੇਖਦੇ ਹਾਂ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਨੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ।
ਆਪਾਂ ਜੋ ਮੋਦੀ ਨੇ ਪੌਣੇ ਦਸ ਸਾਲ ਦੇ ਵਿੱਚ ਕਿਸਾਨਾਂ ਨਾਲ ਧੱਕਾ ਕੀਤਾ, ਸਾਨੂੰ ਕਿਸਾਨਾਂ ਨੂੰ ਐਮਐਸਪੀ ਨਹੀਂ ਦੇ ਰਹੇ, ਵੱਖਰੇ ਵੱਖਰੇ ਕਾਨੂੰਨ ਬਣਾ ਕੇ ਕਿਸਾਨਾਂ ਨੂੰ ਤੰਗ ਕੀਤਾ ਜਾ ਰਿਹਾ, ਵਪਾਰੀਆਂ ਨੂੰ ਤੰਗ ਕੀਤਾ ਜਾ ਰਿਹਾ। ਉਹਦੇ ਵਿੱਚ ਅੱਜ ਅਸੀਂ ਟਰੈਕਟਰ ਲੈ ਕੇ ਸਾਡੀ ਪਾਰਟੀ ਵੱਲੋਂ, ਰਾਜਾ ਵੜਿੰਗ ਜੀ ਵੱਲੋਂ, ਸ੍ਰੀ ਰਾਹੁਲ ਗਾਂਧੀ ਜੀ ਵੱਲੋਂ ਇੱਕ ਜ਼ਿਲ੍ਹਿਆਂ 'ਚ ਤੇ ਹਲਕਿਆਂ 'ਚ ਅੱਜ ਆਪਾਂ ਰੋਸ ਮਾਰਚ ਕਰ ਰਹੇ ਹਾਂ ਟਰੈਕਟਰ ਰੈਲੀ ਕਰਕੇ, ਕਿਉਂਕਿ ਜਦ ਤੱਕ ਸਾਨੂੰ ਐਮਐਸਪੀ ਨਹੀਂ ਦਿੰਦੇ, ਜਦ ਤੱਕ ਜਿਹੜੇ ਸਾਡੇ ਸੰਘਰਸ਼ ਹੈ ਉਹ ਸਾਡੀ ਪਾਰਟੀ ਵੱਲੋਂ ਵੀ, ਸਾਡੇ ਲੋਕਾਂ ਵੱਲੋਂ ਵੀ ਉਹ ਜਾਰੀ ਰਹਿਣਗੇ, ਕਿਉਂਕਿ ਸਾਡੇ ਕਿਸਾਨ ਕਈ ਦੀ ਮੌਤ ਮੌਤਾਂ ਵੀ ਹੋਈਆਂ ਨੇ ਤੇ ਉਹਨਾਂ ਦੀ ਵੀ ਜਿਹੜੀ ਪ੍ਰੋਪਰ ਇਨਕੁਆਇਰੀ ਕਰਾ ਕੇ ਵੀ ਕੀ ਨਾ ਕੀ ਨਾ ਸਾਡਾ ਜਿਹੜਾ ਜਿਵੇਂ ਸ਼ੁਭਪ੍ਰੀਤ ਦੀ ਡੈਥ ਹੋਈ ਹੈ ਗੋਲੀ ਰਾਹੀਂ, ਅਸੀਂ ਉਹਦਾ ਵੀ ਇਨਸਾਫ ਮੰਗਦੇ ਹਾਂ, ਤਾਂ ਹੀ ਅਸੀਂ ਟਰੈਕਟਰ ਰੈਲੀ ਤੇ ਕਰਨ ਜਾ ਰਹੇ ਹਾਂ। ਤੇ ਬਹੁਤ ਮਾੜੀ ਗੱਲ ਹੈ ਸੈਂਟਰ ਦੀ ਮੋਦੀ ਸਰਕਾਰ ਦੀ ਮਾੜੀ ਨੀਤੀ ਕਰਕੇ ਜੋ ਇਹ ਹੋ ਰਿਹਾ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਸਾਡੇ ਸਾਡੇ ਨੌਜਵਾਨ, ਸਾਡੇ ਕਿਸਾਨ ਉਹ ਸ਼ੰਭੂ ਬਾਰਡਰ ਤੇ ਰੁਲ ਰਹੇ ਨੇ। ਜਦ ਤੱਕ ਇਹ ਕਾਨੂੰਨ ਇਹ ਵਾਪਸ ਨਹੀਂ ਕੀਤੇ ਜਾ ਰਹੇ ਜਾਂ ਐਮਐਸਪੀ ਸਾਨੂੰ ਨਹੀਂ ਦੇਣਗੇ, ਜਦ ਤੱਕ ਇਹ ਸੰਘਰਸ਼ ਸਾਡਾ ਜਾਰੀ ਰਹੂਗਾ।
ਇਸ ਤਰ੍ਹਾਂ ਕੀ ਸ਼ੁਭਕਰਨ ਦਾ ਸੰਸਕਾਰ ਨਹੀਂ ਕੀਤਾ ਜਾ ਰਿਹਾ, ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਦਖਲਅੰਦਾਜ਼ੀ ਕਰਕੇ ਜਿਹੜਾ ਹੈ ਐਫ I R ਦਰਜ ਕਰਾਉਣ।
ਅਸੀਂ ਮੁੱਖ ਮੰਤਰੀ ਨੂੰ ਇਹੀ ਅਪੀਲ ਕਰਦੇ ਹਾਂ, ਜਿਹੜੇ ਸਾਡੇ ਕਿਸਾਨ ਆ ਉਹ ਸਾਡੇ ਪੰਜਾਬ ਦੇ ਹੀ ਨੇ ਤੇ ਇਮੀਡੀਏਟਲੀ ਜਿਹੜੀ ਸ਼ੁਭਕਰਨ ਦੀ ਸ਼ੁਭਕਰਨ ਦੀ ਮੌਤ ਹੋਈ ਹੈ ਤੇ ਉਹਦੇ 'ਚ ਸਾਫ਼ ਸਾਨੂੰ ਇਨਕੁਆਇਰੀ ਚਾਹੀਦੀ ਹੈ, ਸੀਬੀਆਈ ਇਨਕੁਆਇਰੀ ਚਾਹੀਦੀ ਹੈ। ਜਿਹੜੇ ਬੰਦੇ ਉਹ 'ਚ ਲੋੜੀਂਦੇ ਨੇ, ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਦੇ ਵਿੱਚ ਵੱਖਰੇ ਵੱਖਰੇ ਪਰਚੇ ਦਰਜ ਹੋਣੇ ਚਾਹੀਦੇ ਸਾਰਿਆਂ ਨੂੰ।
ਸਰ,
ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਵੀ ਪਰਚਾ ਕੀਤਾ ਜਾਊਗਾ, ਪਰ ਬਠਿੰਡੇ ਦੇ ਐਸਐਸਪੀ ਵੱਲੋਂ ਕਰੇ ਕਿਹਾ ਗਿਆ ਵੀ ਪਰਚਾ ਨਹੀਂ ਹੋਊਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਗੱਲ ਇਹ ਹੈ ਵੀ ਇਹ ਸਰਕਾਰ ਨੇ ਦੇਖਣਾ, ਅਸੀਂ ਧਰਨੇ ਲਾਉਣੇ, ਮੁਜ਼ਾਹਰੇ ਲਾਉਣੇ, ਕਿਉਂਕਿ ਜਿਹੜਾ ਸਾਡਾ ਨੌਜਵਾਨ ਮਰਿਆ ਏ ਤਾਂ ਉਹਦੀ ਅਸੀਂ ਹੱਕ ਲਈ ਡਟਾਂਗੇ। ਜਦ ਤੱਕ ਪਰਚਾ ਦਰਜ ਨਹੀਂ ਹੁੰਦਾ, ਜਦ ਤੱਕ ਅਸੀਂ ਇਹ ਸੰਘਰਸ਼ ਜਾਰੀ ਰੱਖਾਂਗੇ।
ਡਬਲਯੂਟੀਓ ਦੀ ਜਿਹੜੀ ਆ ਮੀਟਿੰਗ ਹੋਈ ਆ, ਉਹਦੇ ਤੋਂ ਵੀ ਕਿਸਾਨ ਜਿਹੜੇ ਨਾਲ ਜੁੜੇ ਆ, ਐਮਐਸਪੀ ਨਹੀਂ ਜਿਹੜਾ ਕਿਵੇਂ ਦੇਖਦੇ ਹੋ?
ਜਦ ਤੱਕ ਕਿਸਾਨਾਂ ਨੂੰ ਜਿਹੜੇ ਬਣਦੇ ਨੇ, ਜਿਹੜੇ ਬਣਦੇ ਉਹਨਾਂ ਦੇ ਹੱਕ ਨੇ, ਜਦ ਤੱਕ ਨਹੀਂ ਦਿੰਦੇ, ਜਦ ਤੱਕ ਮੀਟਿੰਗ ਕਰਾਈ ਜਾਣ ਕੋਈ ਫਾਇਦਾ ਨਹੀਂ ਹੋਣਾ। ਜਦ ਤੱਕ ਪ੍ਰੋਪਰ ਉਹ ਰਿਜ਼ਲਟ ਤੇ ਨਹੀਂ ਪਾਉਂਦੇ, ਜਦ ਤੱਕ ਅਸੀਂ ਇਹ ਸੰਘਰਸ਼ ਰੱਖਾਂਗੇ, ਜਦ ਤੱਕ ਨਹੀਂ ਮੰਗਾਂ ਪੂਰੀਆਂ ਨਹੀਂ ਮੰਨੀਆਂ ਜਾਂਦੀਆਂ। Thank you.
Sir, ਜੇਕਰ ਗੱਲ ਕਰੀਏ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਕਾਂਗਰਸ ਨੂੰ ਭ੍ਰਿਸ਼ਟਾਚਾਰ ਦੇ ਵਿੱਚ ਦੋਸ਼ੀ ਤੇ ਜਿਹੜੀ ਹੈ ਅ, ਹੋਰ ਕਈ ਨਾਵਾਂ ਦੇ ਨਾਲ ਸੰਬੋਧਨ ਕਰਦੀ ਰਹੀ ਹੈ, ਹੁਣ ਗੱਠਜੋੜ ਦੇ ਵਿੱਚ ਕਿਵੇਂ ਦੇਖਦੇ ਹੋ?
ਸਾਡੀ ਪ੍ਰਦੇਸ਼ 'ਚ ਕੋਈ ਇਦਾਂ ਦੀ ਇਹਨਾਂ ਨਾਲ ਮਿਲਣ ਦੀ ਕੋਈ ਗੱਲ ਨਹੀਂ ਗੀ। ਅਸੀਂ ਪੰਜਾਬ ਦੀ ਗੱਲ ਕਰਨੀ ਹੈ, ਬਾਕੀ ਚਲੋ ਹਾਈ ਕਮਾਂਡ ਜੋ ਕਰਦਾ ਪਤਾ ਨਹੀਂ ਕੀ ਗੱਲ ਕਰ ਰਹੇ ਆ। ਤੇ ਸਾਡੀ ਜਿਹੜੀ ਅਹ, ਨੀਚੇ ਦੀ ਗ੍ਰਾਸ ਰੂਟ ਦੀ ਰਿਪੋਰਟ ਸੀ, ਉਹਨਾਂ ਨੇ ਚੰਗੀ ਤਰ੍ਹਾਂ ਦੇਤੀ ਵੀ ਇੱਥੇ ਸਾਡਾ ਸਮਝੌਤਾ ਨਹੀਂ ਹੈ।
ਭਗਵੰਤ ਮਾਨ ਸਰ ਕੋਲ ਸਕੀਮ ਲੈ ਕੇ ਆਏ ਹੈ, ਗ੍ਰੀਨ ਪੇਪਰ, ਰੈੱਡ ਪੇਪਰ ਤੇ ਔਰੇਂਜ ਪੇਪਰ, ਉਹਨੂੰ ਕਿਵੇਂ ਦੇਖਦੇ ਹੋ?
ਐਕਚੁਅਲੀ ਗੱਲ ਹੈ, ਜਿਹੜੇ ਲੋਕ ਵੈਲਫੇਅਰ ਦੇ ਕੰਮ ਨੇ ਉਹ ਸਰਕਾਰਾਂ ਨੂੰ ਕਰਨੇ ਚਾਹੀਦੇ ਜਿਹਨਾਂ ਵਾਅਦੇ ਕੀਤੇ ਨੇ। ਤੇ ਮੇਨ ਅੱਜ ਏਜੰਡਾ ਜਿਹੜਾ ਸਾਡਾ ਹੈਗਾ ਉਹ ਇਹੀ ਹੈ, ਜਿਵੇਂ ਅੱਜ ਅਸੀਂ ਕਿਸਾਨਾਂ ਨਾਲ ਖੜੇ ਆ, ਸਾਡਾ ਸਮੁੱਚੀ ਕਾਂਗਰਸ ਪਾਰਟੀ ਖੜੀ ਹੈ, ਸਾਡਾ ਭਾਈਚਾਰਾ ਖੜਿਆ, ਜਦ ਤੱਕ ਉਹਨਾਂ ਨੂੰ ਐਮਐਸਪੀ ਨਹੀਂ ਦਿੰਦੇ ਪ੍ਰੋਪਰ ਜਾਂ ਉਹਨਾਂ ਦੀ ਮੰਗਾਂ ਨਹੀਂ ਮੰਨਦੇ, ਜਦ ਤੱਕ ਸੰਘਰਸ਼ ਜਾਰੀ ਹੈ।
ਸਰ, ਇਹ ਟਰੈਕਟਰ ਮਾਰਚ ਜਿਹੜਾ ਹੁਣ ਕਿੱਥੋਂ
ਅਸੀਂ ਬਸੀ ਸ਼ਹਿਰ ਤੋਂ ਲੈ ਕੇ ਘੱਟੋ ਘੱਟ ਅਸੀਂ ਪੰਦਰਾਂ ਕਿਲੋਮੀਟਰ ਦੇ ਕਰੀਬ ਕਰੋੜ ਜਾਵਾਂਗੇ, ਉੱਥੇ ਚਾਹ ਬਣਦਾ, ਉੱਥੇ ਤੋਂ ਕੋਈ ਜਾਵਾਂਗੇ। ਸਾਰਾ ਪਹਿਲਾਂ ਬਸੀ ਕੱਢਾਂਗੇ। ਬਹੁਤ ਵਧੀਆ, ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨਾ ਵੱਡਾ ਹੰਗਾਰਾ। ਤੇ ਹਲੇ ਤਾਂ ਰਾਤ ਹੀ ਸੁਨੇਹੇ ਲਾਏ ਆ, ਕਿਉਂਕਿ ਲੋਕੀ ਕਿਸਾਨ ਕੋਈ ਸ਼ੰਭੂ ਤੇ ਗਿਆ, ਕੋਈ ਕਿਤੇ ਗਿਆ, ਕੋਈ ਕੰਮ ਕਰਦੇ ਗਿਆ, ਨਹੀਂ ਤਾਂ ਹਜ਼ਾਰਾਂ ਟਰੈਕਟਰ ਇੱਥੇ ਇਕੱਠੇ ਹੋਏ ਨੇ ਸੀ।
ਵੈਸੇ ਕੋਈ ਹੱਲ ਨਹੀਂ ਹੁੰਦਾ ਤਾਂ ਅੱਗੇ ਵੀ ਕੋਈ ਇਹੋ ਜਿਹੇ ਉਪਰਾਲੇ ਕੀਤੇ ਜਾਣਗੇ?
ਅੱਗੇ ਸਾਡੀ ਪਾਰਟੀ ਜਿਹੜਾ ਪ੍ਰੋਗਰਾਮ ਦਊਗਾ, ਰਾਜਾ ਵੜਿੰਗ ਜੀ ਜਿਹੜੇ ਪ੍ਰੋਗਰਾਮ ਦੇਣਗੇ, ਅਸੀਂ ਪੂਰੇ ਆਪਣੇ ਬਲਾਕਾਂ 'ਚ, ਆਪਣੇ ਜ਼ਿਲ੍ਹਿਆਂ 'ਚ ਲਾਗੂ ਕਰਾਂਗੇ। Thank you.